ਫਿਰੋਜ਼ਪੁਰ ਦੇ ਪਿੰਡ ਦੇ ਕੋਲ ਹੈ ਜਿਹੜਾ ਬੀਕਾਨੇਰ ਨਹਿਰ ਦੇ ਵਿੱਚ ਕਰੀਬ ਪੈਂਤੀ ਫੁੱਟ ਦਾ ਪਾੜ ਪੈ ਗਿਆ। ਪਾਣੀ ਆਸ-ਪਾਸ ਦੇ ਖੇਤਾਂ ਦੇ ਵਿੱਚ ਵੜਦਾ ਦਿਖਾਈ ਦਿੱਤਾ, ਜਿਸ ਨਾਲ ਕਿਸਾਨ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਸੋ ਕਿਉਂਕਿ ਝੋਨੇ ਦਾ ਸੀਜ਼ਨ ਹੈ, ਬਿਜਾਈ ਸ਼ੁਰੂ ਹੋਣੀ ਹੈ, ਪਰ ਹੁਣ ਪਾਣੀ ਇੱਕਦਮ ਇੰਨਾ ਆਉਣ ਦੇ ਨਾਲ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਾੜ ਨੂੰ ਬੰਦ ਕਰਨ ਦੀ।
ਜੀ, ਕੀ ਨਾਂ ਜੀ ਤੁਹਾਡਾ? ਅੱਜ ਕੀ ਕਾਰਨ ਬਣੇ ਨੇ ਇੱਥੇ?
ਮੇਰਾ ਨਾਮ ਗੁਰਮੀਤ ਸਿੰਘ ਜੀ। ਇੱਥੇ ਓਵਰਫਲੋ ਹੋ ਗਿਆ ਸਾਰਾ ਪਾਣੀ ਤੇ ਇਹਦੇ ਕਾਰਨ ਇੱਥੋਂ ਥੋੜਾ ਜਿਹਾ ਹੈਗਾ ਸੀ ਨੀਵਾਂ ਥਾਂ ਸੀ, ਇੱਥੋਂ ਪੈ ਗਿਆ ਖਾਰ ਤੇ ਪਾਣੀ ਐ ਨੂੰ ਜਾਣ ਲੱਗਿਆ ਤੇ ਪਿੰਡ ਵਾਲਿਆਂ ਨੇ ਦੇਖਿਆ ਪਾਣੀ ਕਿੱਧਰੋਂ ਆਉਂਦਾ ਪਿਆ। ਉਹ ਪਾਣੀ ਵੀ ਦੇਖਿਆ ਵੀ ਇੱਧਰੋਂ ਨਹਿਰ ਤੋਂ ਐ ਨੂੰ ਜਾ ਰਿਹਾ ਸੀ ਬਹਿ ਕੇ ਸਾਰਾ ਬੰਨ, ਤੇ ਲੋਕਾਂ ਦੀਆਂ ਵਿੱਚ ਫਸਲਾਂ ਵੀ ਖੜੀਆਂ ਹੋਈਆਂ ਤੇ ਪਨੀਰੀਆਂ ਵੀ ਸਾਰੀਆਂ ਡੁੱਬ ਗਈਆਂ।
ਭਾਜੀ, ਕਿੰਨਾ ਕੁ ਇੱਥੇ ਨੁਕਸਾਨ ਹੋਇਆ ਇੱਥੇ?
ਕੁਛ ਨੁਕਸਾਨ ਤਾਂ ਬਹੁਤ ਸਾਰਾ ਹੋ ਗਿਆ। ਦੇਖ ਲਓ ਇੱਥੋਂ ਮੇਰੇ ਹਿਸਾਬ ਚੋਂ ਨਾ ਕਿ ਸੌਵਾਂ ਦੇ ਹਿਸਾਬ ਨਾਲ ਕਿੱਲੇ ਸਾਰੀ ਫਸਲ ਤਬਾਹ ਹੋ ਗਈ।
ਕੀ ਕ- ਲੱਗਦਾ ਕਿ ਕਿਤੇ ਨਾ ਕਿਤੇ ਇਹਦੀ ਸਫਾਈ ਹੁੰਦੀ ਤਾਂ ਇਹ ਨੁਕਸਾਨ ਨਾ ਹੁੰਦਾ?
ਇਹ ਸਫਾਈ ਇੱਥੇ ਲੱਗੀ ਰਹੀ ਹੈ ਜੇਸੀਬੀ, ਪਤਾ ਨਹੀਂ ਹੁਣ ਇਹਨਾਂ ਦੀ ਨਿਗਹਿਲੀ ਸੀ ਕੁਛ, ਇਹਨਾਂ ਨਿਗਹਿਲੀ ਕਾਰਨ ਕੰਮ ਹੋਇਆ ਹੈ।
ਕੀ ਨਾਂ ਤੁਹਾਡਾ? ਅੱਜ ਕੀ ਕਾਰਨ ਬਣੇ ਔਰ ਕਿਹੜਾ ਪਿੰਡ ਹੈ ਜਿੱਥੇ ਅੱਜ ਨਹਿਰ ਦਾ ਫੜ ਪਿਆ?
ਨਾਮ ਮੇਰਾ ਮੇਹਰ ਸਿੰਘ ਹੈ ਤੇ ਪਿੰਡ ਹਸਤੇ ਕੇ, ਤੇ ਅਚਾਨਕ ਹੀ ਨਹਿਰ ਜ਼ਿਆਦਾ ਚੜ੍ਹ ਗਈ ਸੀ ਵਜੂਦ ਤੋਂ ਬਾਹਰ ਹੀ, ਤੇ ਘੱਟੋ ਘੱਟ ਵੀ ਪੱਚੀ ਕਿੱਲਿਆਂ ਦਾ ਨੁਕਸਾਨ ਹੋ ਗਿਆ ਤੇ ਪਨੀਰੀਆਂ ਪਨੂਰੀਆਂ ਡੁੱਬ ਗਈਆਂ ਨੇ।
ਕੀ ਕਾਰਨ ਬਣੇ ਨੇ, ਕੁਝ ਪਤਾ ਲੱਗਿਆ ਅਜੇ ਤੱਕ?
ਨਹੀਂ ਨਹੀਂ, ਕੁਛ ਨਹੀਂ ਪਤਾ ਲੱਗਾ ਜੀ। ਕੀ
ਕੋਈ ਅ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਇੱਥੇ ਆਇਆ ਜਾਇਜ਼ਾ ਕਰਨ?
ਨਾ ਜੀ ਨਾ, ਨਾ ਨਾ, ਕੋਈ ਪਤਾ ਨਹੀਂ ਲੱਗਾ ਜੀ। ਕੀ ਹਾਂ ਨਹੀਂ, ਪੱਚੀ ਤੀਹ ਕਿੱਲਿਆਂ ਦਾ ਨੁਕਸਾਨ ਹੋ ਹੀ ਗਿਆ, ਜ਼ਿਆਦਾ ਹੋ ਗਿਆ ਹੋ ਗਿਆ ਹੋਵੇ, ਕਿਉਂਕਿ ਲਾਏ ਲੋਕੀ ਲੱਗੇ ਹੋਏ ਤਾਇਆ ਤਾਇਆ ਤੇ ਕੰਮ।
ਕਿੰਨਾ ਕੁ ਨੁਕਸਾਨ ਹੋਇਆ ਅਜੇ ਤੱਕ? ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਇਹ ਬੰਨ ਟੁੱਟ ਚੁੱਕਾ?
ਸਾਨੂੰ ਤਾਂ ਮ- ਮੈਂ ਤਾਂ ਗੁਰਦੁਆਰੇ ਆਇਆ ਹਾਂ ਸਾਢੇ ਕੁ ਪੰਜ ਵਜੇ, ਤੇ ਉਦੋਂ ਨਹਿਰਾਂ ਦੇ ਕਹਿੰਦੇ ਪਏ ਨਹਿਰ ਟੁੱਟ ਗਈ, ਤੇ ਉਸ ਨੇ ਅਸੀਂ ਇੱਧਰ ਨੂੰ ਆ ਗਏ ਦੁਬਾਰਾ।
ਕਿੰਨੇ ਕੁ ਕ- ਪਿੰਡਾਂ ਦੇ ਵਿੱਚ ਇਹਨੇ ਨੁਕਸਾਨ ਕੀਤਾ, ਕਿੰਨੀ ਕੁ ਪੈਲੀਆਂ ਦੇ ਵਿੱਚ ਨੁਕਸਾਨ ਕੀਤਾ?
ਹਾਂ, ਹਿਸਾਬ ਲਾ ਹਾਂਜੀ,
ਕਿਉਂਕਿ ਬ- ਬਿਜਾਈ ਦਾ ਸੀਜ਼ਨ ਹੈ, ਬਿਜਾਈ ਚੱਲਦੀ ਪਈ ਹੈ, ਕਿੰਨਾ ਕੁ ਵੱਡਾ ਲੱਗਦਾ ਕਿ ਨੁਕਸਾਨ?
ਹਾਂ ਤੁਹਾਡੇ ਸਾਹਮਣੇ।
Bureau report, Ludhiana live.